ਸ਼ਾਂਤੀ ਜਿਵੇਂ ਸਰਪਿੰਡ ਬਾਲਿਓਂ ਪਹੁੰਚੇ ਹੋ ਅੱਜ ਜਿਹੜੀ ਮਹਾਪੰਚਾਇਤ ਸੰਬੰਧੀ ਮੀਟਿੰਗਾਂ ਚ ਆ ਕੇ ਕੀ ਕਹਿਣਾ ਚਾਹੁੰਦੇ ਜੜਾ ਇਸ ਤਰ੍ਹਾਂ ਵੀ ਸਾਰੇ ਪੰਜਾਬ ਚ ਡਿਊਟੀਆਂ ਲੱਗੀਆਂ ਹੋਈਆਂ ਸਭ ਦੀਆਂ ਕਿਉਂਕਿ ਸਮਰਾਲੇ ਚ ਹੋ ਰਹੀ ਐ ਇਸ ਕਰਕੇ ਸਾਰਾ ਅਰੇਂਜਮੈਂਟ ਦੀ ਡਿਊਟੀ ਮੇਰੀ ਐ ਤੇ ਮੈਂ ਅਰੇਂਜਮੈਂਟ ਵਿੱਚ ਵੀ ਲੱਗਿਆ ਹੋਇਆ ਹਾਂ ਪ੍ਰਚਾਰ ਵਾਸਤੇ ਵੀ ਲੱਗੇ ਹੋਇਆ ਰਿਪੋਰਟ ਸੇ ਨੇ ਭਈ ਲੋਕਾਂ ਚ ਇੰਨਾ ਜ਼ਿਆਦਾ ਗੁੱਸਾ ਲੈਂਡ ਪੁਲਿੰਗ ਪਾਲਿਸੀ ਦੇ ਖਿਲਾਫ ਔਰ ਇੱਕ ਜਿਹੜੀ ਨਵੀਂ ਨਵਾਂ ਡਰ ਲੱਗਦਾ ਐ ਉਹ ਹੈਗਾ ਫ੍ਰੀ ਟ੍ਰੇਡ ਐਗਰੀਮੈਂਟ ਲੋਕੀ ਬਹੁਤ ਗੁੱਸੇ ਚ ਨੇ ਜੇ ਫ੍ਰੀ ਟ੍ਰੇਡ ਐਗਰੀਮੈਂਟ ਸੇ ਖੇਤੀ ਸੈਕਟਰ ਤੇ ਡੇਰੀ ਸੈਕਟਰ ਖੋਲਤਾ ਤਾਂ ਖੇਤੀ ਨੇ ਬਿਲਕੁਲ ਤਬਾਹ ਹੋ ਜਾਣਾ ਡੇਰੀ ਸੈਕਟਰ ਇੱਥੇ ਦਾ ਚੱਲਣਾ ਨਹੀਂ ਅਸੀਂ ਮੁਕਾਬਲਾ ਨਹੀਂ ਕਰ ਸਕਦੇ ਲੈਂਡ ਪੂਲਿੰਗ ਪਾਲਿਸੀ ਤਾਂ ਸਰਕਾਰ ਦੇ ਗਲੇ ਦੀ ਹੱਡੀ ਬਣ ਗਿਆ ਉਹਨਾਂ ਨੂੰ ਹਰ ਹਾਲਤ ਚ ਵਾਪਸ ਲੈਣੀ ਪੈਣੀ ਹੈ ਹਾਈ ਕੋਰਟ ਨੇ ਵੀ ਉਹੀ ਕੁਝ ਕਿਹਾ ਜੋ ਮੈਂ ਕਹਿੰਦਾ ਰਿਹਾ ਵੀ ਕੋਈ ਇਹਦੀ ਜਿਹੜੀ ਹੈ ਸਮਾਜਿਕ ਸਮੀਖਿਆ ਉਹ ਕੀਤੀ ਨਹੀਂ ਗਈ ਆਰਥਿਕ ਸਮੀਖਿਆ ਕੀਤੀ ਨਹੀਂ ਗਈ ਇਸ ਪਾਲਿਸੀ ਦਾ ਲੋਕਾਂ ਦੇ ਉੱਤੇ ਕੀ ਪ੍ਰਭਾਵ ਪਏਗਾ ਲੋਕਾਂ ਦੇ ਆਰਥਿਕ ਪ੍ਰਭਾਵ ਕੀ ਪਏਗਾ ਪਿੰਡਾਂ ਦੇ ਪਿੰਡ ਉਜੜਨਗੇ ਉਹ ਫਿਰ ਕਿੱਥੇ ਸੈਟਲ ਹੋਣਗੇ ਦੁਬਾਰਾ ਉਹਨਾਂ ਦੇ ਮੂੜ ਵਸੇਬੇ ਦਾ ਕੋਈ ਪ੍ਰਬੰਧ ਨਹੀਂ ਇਹ ਅੱਜ ਹਰ ਘਰ ਚ ਚਰਚਾ ਦਾ ਵਿਸ਼ਾ ਹੈ ਔਰ ਇਹ ਵੱਡੇ ਪੱਧਰ ਤੇ ਸਾਰੇ ਪੰਜਾਬ ਚ ਗੁੱਸੇ ਨਾਲ ਲੋਕੀ ਪਰੇ ਪੀਤੇ ਬੈਠੇ ਨੇ ਹਲਚਲ ਹੈ ਅਸੀਂ ਹਾਲੇ ਕਿਸੇ ਨੂੰ ਨਹੀਂ ਕਿਹਾ ਲੋਕ ਆਪਣੇ ਤੌਰ ਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਪਿੰਡ ਚ ਐਂਟਰ ਕਰਨ ਤੋਂ ਮਨਾ ਕਰਨ ਦੇ ਬੋਰਡ ਲਾਈ ਜਾ ਰਹੇ ਨੇ ਸਾਡੇ ਲਈ ਤਾਂ ਇੱਕ ਚਿੰਤਾ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਉਹੀ ਪੁਰਾਣੀ ਲਗਾਤਾਰ ਜਿਹੜੀ ਮੈਂ ਬੇਨਤੀ ਕਰਦੋਂ ਕਰਨੀ ਚਾਹੁੰਨਾ ਜਦੋਂ ਤੁਸੀਂ ਕਿਸੇ ਅੰਦੋਲਨ ਚ ਜੇ ਤੁਸੀਂ ਹਿੰਸਕ ਹੋ ਗਏ ਤਾਂ ਅੰਦੋਲਨ ਫੇਲ ਹੋਏਗਾ ਹੀ ਹੋਏਗਾ ਕੋਈ ਰੋਕ ਨਹੀਂ ਸਕਦਾ ਜੇ ਤੁਸੀਂ ਸ਼ਾਂਤਮਈ ਰਹੇ ਜੇ ਤੁਹਾਡੇ ਚ ਜਵਬ ਦੀ ਭਾਵਨਾ ਰਹੀ ਕੋਈ ਤੁਹਾਨੂੰ ਜਿਆਦਾ ਵੀ ਕਹਿ ਦੇਵੇ ਤਾਂ ਵੀ ਉਹਨੂੰ ਖਾ ਜਾਓ ਗੱਲ ਨੂੰ ਗੁੱਸੇ ਚ ਨਾ ਆਓ ਹੋਸ਼ ਚ ਰਹੋ ਜੋਸ਼ ਚ ਨਾ ਆਓ ਫਿਰ ਅੰਦੋਲਨ ਤੁਹਾਨੂੰ ਕੋਈ ਹਰਾ ਨਹੀਂ ਸਕਦਾ ਦੁਨੀਆ ਦੀ ਕੋਈ ਤਾਕਤ ਨਹੀਂ ਡੈਮੋਕ੍ਰੇਸੀ ਵਿੱਚ ਜਦੋਂ ਸਰਕਾਰਾਂ ਲੋਕਾਂ ਦੀ ਗੱਲ ਸੁਣਨ ਤੋਂ ਹਟ ਜਾਣ ਲੋਕਾਂ ਕੋਲ ਇਹੋ ਰਸਤਾ ਹੈ ਕਿ ਉਹ ਅੰਦੋਲਨ ਕਰਨ ਸ਼ਾਂਤਮਈ ਤਰੀਕੇ ਨਾਲ ਔਰ ਉਹਨਾਂ ਉਹਨਾਂ ਦੇ ਪਬਲਿਕ ਦੇ ਵਿੱਚ ਉਹਨਾਂ ਦਾ ਨੁਕਸਾਨ ਹੁੰਦਾ ਜਦੋਂ ਫਿਰ ਸਰਕਾਰ ਪੱਜਦੀ ਹੈ ਫਿਰ ਉਹ ਫੈਸਲੇ ਕਰਦੀ ਹੈ ਸਾਡੇ ਕੋਲ ਕੋਈ ਐਗਜ਼ੀਕਟਿਵ ਪਾਵਰ ਨਹੀਂ ਪਰ ਲੋਕਾਂ ਦੀ ਸ਼ਕਤੀ ਦੀ ਤਾਕਤ ਹੈ ਹਰ ਮੋਰਚਾ ਜਦੋਂ ਲੋਕ ਤਰ ਪੈਂਦੇ ਨੇ ਫਿਰ ਸਰਕਾਰਾਂ ਨੂੰ ਝੁਕਣਾ ਪੈਂਦਾ ਤੁਸੀਂ ਦੇਖਿਆ ਵੀ ਇੱਥੇ ਦੁਨੀਆ 'ਚ ਕਦੇ ਨਹੀਂ ਹੋਇਆ ਕੋਈ ਕਾਨੂੰਨ ਬਣ ਜਾਏ ਉਹ ਅੱਜ ਤੱਕ ਕਦੇ ਬਿਨਾ ਲਾਗੂ ਹੋਏ ਵਾਪਸ ਨਹੀਂ ਹੋਇਆ ਸਾਰੀ ਦੁਨੀਆ 'ਚ ਔਰ ਅਸੀਂ ਤਿੰਨ ਕਾਨੂੰਨ ਜਿਹੜੇ ਬਣੇ ਲਾਗੂ ਨਹੀਂ ਹੋਣ ਦਿੱਤੇ ਮੋਦੀ ਜੀ ਨੂੰ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ ਉਹ ਆਪਣੀ ਗੱਲ ਤੋਂ ਪਿੱਛੇ ਨਹੀਂ ਮੁੜਦਾ ਉਹਨੂੰ ਮਾਫੀ ਮੰਗਣੀ ਪਈ ਔਰ ਤਿੰਨੇ ਕਾਨੂੰਨ ਵਾਪਸ ਲੈਣੇ ਪਏ ਤਾਂ ਉਹ ਲੋਕਾਂ ਦੀ ਸ਼ਕਤੀ ਸੀ ਹੁਣ ਲੋਕ ਪੰਜਾਬ ਦੇ ਫੇਰ ਉਸੇ ਤਰ੍ਹਾਂ ਖੜੇ ਹੋ ਗਏ ਸਰਕਾਰ ਨੂੰ ਦੇਖਣਾ ਚਾਹੀਦਾ ਪੰਜਾਬ ਦੀ ਨੂੰ ਪੰਜਾਬ ਦੇ ਲੋਕਾਂ ਦੀ ਕਲਚਰ ਵੱਖਰੀ ਕਿਸਮ ਦੀ ਹੈ ਬਾਕੀ ਸਾਰੇ ਸਾਰੇ ਦੇਸ਼ ਦੇ ਲੋਕਾਂ ਨੂੰ ਗੁਰੂ ਸਾਹਿਬ ਨੇ ਇਹਨਾਂ ਤੇ ਬਖਸ਼ਿਸ਼ ਕੀਤੀ ਹੈ ਇਹਨਾਂ ਦੇ ਡੀਐਨਏ 'ਚ ਹੈ ਵੀ ਸੰਘਰਸ਼ ਕਰਨਾ ਹੈ ਡੀਐਨਏ 'ਚ ਹੈ ਵੀ ਕਿਸੇ ਦੇ ਜ਼ੁਲਮ ਕਰਨਾ ਨਹੀਂ ਨਾ ਜ਼ੁਲਮ ਸਹਿਣਾ ਹੈ ਪੰਜਾਬ ਜਦੇ ਖੜਾ ਹੋ ਜਾਂਦਾ ਜਦੋਂ ਕਿਤੇ ਜ਼ੁਲਮ ਹੋਣ ਲੱਗਦਾ ਅੱਜ ਪੰਜਾਬ ਸਾਰਾ ਇੱਕ ਮੁਠ ਹੋ ਗਿਆ ਸਾਰੇ ਖੜੇ ਹੋ ਗਏ ਸਰਕਾਰ ਬੜੀਆਂ ਝੂਠੀਆਂ ਜੀਆਂ ਆਪਣੇ ਬੰਦੇ ਖੜੇ ਕਰਕੇ ਉਹ ਵੀਡੀਓਜ਼ ਜਾਰੀ ਕਰ ਰਹੀ ਹੈ ਉਹ ਆਪਣਾ ਮਨ ਸਮਝਾ ਲੈਂਦੀ ਹੈ ਵੀ ਪਤਾ ਨਹੀਂ ਅਸੀਂ ਕੀ ਕਰ ਦਿੱਤਾ ਉਹਦਾ ਲੋਕਾਂ ਤੇ ਅਸਰ ਨਹੀਂ ਹੁੰਦਾ ਸਗੋਂ ਲੋਕਾਂ ਚੋਂ ਉਹਦੇ ਨਾਲ ਗੁੱਸਾ ਜ਼ਿਆਦਾ ਪੰਦਾ ਹੈ ਤੋਂ ਮੇਰੀ ਅਪੀਲ ਹੈ ਲੋਕਾਂ ਨੂੰ ਵੀ ਲੜਨਾ ਨਹੀਂ ਕਿਸੇ ਨਾਲ ਸ਼ਾਂਤਮਈ ਰਹਿਣਾ ਜੇ ਪਿੰਡ 'ਚ ਨਹੀਂ ਬੜਨਾ ਉਹਦੇ ਨਾਲ ਬਹਿਸ 'ਚ ਨਹੀਂ ਪੈਣਾ ਜਦੋਂ ਤੁਸੀਂ ਬਹਿਸ ਕਰੋਗੇ ਆਰਗੂਮੈਂਟਸ ਦੇ ਵਿੱਚ ਗੁੱਸਾ ਪੈਦਾ ਹੋ ਜਾਂਦਾ ਫਿਰ ਗੁੱਸਾ ਪੈਦਾ ਹੋ ਜਾਂਦਾ ਤੁਸੀਂ ਵਾਇਲੈਂਟ ਹੋ ਜਾਂਦੇ ਹੋ ਤੁਸੀਂ ਉਹਨਾਂ ਨੂੰ ਹੱਥ ਜੋੜ ਕੇ ਕਹੋ ਵੀ ਸਾਡੇ ਪਿੰਡ 'ਚ ਨਾ ਆਓ ਇੱਥੋਂ ਚਲੇ ਜਾਓ ਸਾਡੇ ਪਿੰਡ ਦਾ ਫੈਸਲਾ ਹੈ ਪਰ ਲੜਨਾ ਨਹੀਂ ਲੜ ਕੇ ਸਰਕਾਰ ਦੇ ਹੱਥ ਹਥਿਆਰ ਨਹੀਂ ਪੜਾਉਣਾ ਮੋਰਚਾ ਤੁਹਾਡਾ ਜਿੱਤਿਆ ਜਾਏਗਾ ਕੋਈ ਦੁਨੀਆ ਦੀ ਤਾਕਤ ਲੈਂਡ ਇਹੋ ਜੀ ਲੈਂਡ ਪਾਲਿਸੀ ਨੂੰ ਕੋਈ ਵੀ ਇਜਾਜ਼ਤ ਨਹੀਂ ਦੇਗਾ ਬਹੁਤ ਬਹੁਤ ਧੰਨਵਾਦ ਕੋਰਟ ਬੰਨੂ ਵੀ ਕੋਈ ਸਮੇਂ ਨਹੀਂ ਸਰ ਕੋਰਟ ਵਿੱਚ ਅਸੀਂ ਕੇਸ ਨਹੀਂ ਕੀਤਾ ਸਮਝੋ ਸਰਕਾਰਾਂ ਨੇ ਜਦੋਂ ਅਸੀਂ ਦਿੱਲੀ ਮੋਰਚੇ 'ਚ ਬੈਠੇ ਸੀ ਉੱਥੇ ਵੀ ਸਰਕਾਰ ਨੇ ਪਟੀਸ਼ਨ ਦਾਇਰ ਕਰਵਾਈ ਸੀ ਉਹ ਉਲਝਾਉਣ ਦਾ ਇੱਕ ਤਰੀਕਾ ਹੁੰਦਾ ਹੈ ਜੇ ਤੁਸੀਂ ਕੋਰਟ ਕੋਰਟ 'ਚ ਉਲਝੋ ਕੋਰਟ ਤਾਂ 4 ਸਾਲ ਫੈਸਲਾ ਨਹੀਂ ਕਰੂ ਲੰਮਕੀ ਜਾਇਓ ਫਿਰ ਉਹ ਤਰੀਕਾ ਪਾਈ ਜੋ ਸਰਕਾਰ ਕੋ ਜੀ ਉਹ ਤਾਂ ਕੋਰਟ 'ਚ ਹੈ ਜਿਵੇਂ ਅਸੀਂ ਉੱਥੇ ਵੀ ਕਿਹਾ ਸੀ ਵੀ ਜਿਹੜੀ ਪਟੀਸ਼ਨ ਆਈ ਹੈ ਅਸੀਂ ਇਹਦੇ 'ਚ ਪਾਰਟੀ ਨਹੀਂ ਅਸੀਂ ਹੁਣ ਵੀ ਕਹਿ ਦਿੱਤਾ ਹੈ ਵੀ ਜਿਹੜੀਆਂ ਪਟੀਸ਼ਨਾਂ ਹੋਈਆਂ ਉਹ ਆਪੋਦਰੀਆਂ ਹੋਈਆਂ ਅਸੀਂ ਉਹਨਾਂ 'ਚ ਕੋਈ ਪਾਰਟੀ ਨਹੀਂ ਹਮੇਸ਼ਾ ਜਦੋਂ 101% ਦੀ ਗਰੰਟੀ ਹੋਵੇ ਵੀ ਹਾਈ ਕੋਰਟ ਕੋਲ ਕੋਈ ਰਸਤਾ ਹੀ ਨਹੀਂ ਉਹਨੂੰ ਤੁਹਾਡੇ ਹੱਕ 'ਚ ਫੈਸਲਾ ਦੇਣਾ ਹੀ ਪਈਗਾ ਤਾਂ ਕੋਰਟ ਚ ਜਾਈਦਾ ਜੇ ਮਾੜੀ ਜੀ ਵੀ ਕੋਈ 21 ਉਹਨੇ ਕੋਈ ਆਬਜ਼ਰਵੇਸ਼ਨ ਦੇ ਦਿੱਤੀ ਸਰਕਾਰ ਉਹਨੂੰ ਫੜ ਕੇ ਵੇਜ ਜਾਂਦੀ ਹੈ ਲੋਕੀ ਹੁਣ ਤਾਂ ਸਰਕਾਰ ਹਾਈ ਕੋਰਟ ਨੇ ਵੀ ਆ ਕਹੇ ਤਾਂ ਸੁਪਰੀਮ ਕੋਰਟ ਵੀ ਇਸ ਕਰਕੇ ਕੋਰਟ ਹੈ ਰਸਤਾ ਨਹੀਂ ਲੋਕਾਂ ਨੇ ਨੁਮਾਇंदे ਚੁਣੇ ਜਿਨ੍ਹਾਂ ਦੀ ਇਹ ਜਿਹਨਾਂ ਨੇ ਪਾਲিসੀਆਂ ਬਣਾਈਆਂ ਪੋਲੀਟੀਕਲੀ ਇਹ ਪਾਲিসੀਆਂ ਬਣੀਆਂ ਪੋਲੀਟੀਕਲੀ ਉਹ ਖਤਮ ਕਰਾਉਣੀਆਂ ਨੇ ਜੁਡੀਸ਼ਰੀ ਰਾਹੀ ਨਹੀਂ ਇਸ ਕਰਕੇ ਬੜਾ ਸਪਸ਼ਟ ਹੈ ਵੀ ਸਾਡਾ ਸਟੈਂਡ ਬੜਾ ਸਪਸ਼ਟ ਹੈ ਅਸੀਂ ਕੋਰਟ ਕੋਟ ਦੇ ਫੈਸਲੇ ਜੇ ਕੋਈ 19 ਕੀ ਆਊਗਾ ਵੀ ਉਹਨੂੰ ਨਹੀਂ ਮੰਨਾਂਗੇ ਅਸੀਂ ਸਿਰਫ ਤੇ ਸਿਰਫ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹਨੂੰ ਹਮੇਸ਼ਾ ਵਾਸਤੇ ਵਾਪਸ ਲੈਣ ਦੀ ਮੰਗ ਕਰਦੇ ਹਾਂ